ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀਓ, ਜੋ ਇੱਕ ਬੀਬੀ ਫੜੀ ਗਈ, ਆਪਣਾ ਅਮਨਦੀਪ ਕੌਰ, ਬਹੁਤ ਉਹਦੇ ਉੱਤੇ ਇਲਜ਼ਾਮ ਲੱਗੇ ਵੱਡੇ ਵੱਡੇ ਤੇ ਬਹੁਤ ਜ਼ਿਆਦਾ ਬਦਨਾਮ ਕੀਤਾ ਗਿਆ, ਮੀਡੀਆ ਟ੍ਰਾਇਲ ਹੋਇਆ ਇੱਕ ਕਿਸਮ ਦਾ, ਹਰ ਚੀਜ਼ ਉਹਦੇ ਤੇ ਮੜ੍ਹੀ ਗਈ ਉਹਦੇ ਗਲ। ਹੁਣ ਉਹਦੀ ਬੇਲ ਵੀ ਹੋ ਗਈ, ਸਭ ਕੁਝ ਹੋ ਗਿਆ। ਹੁਣ ਕਿੱਧਰ ਗਏ ਉਹ ਮੀਡੀਆ ਵਾਲੇ ਤੇ ਕਿੱਧਰ ਗਏ ਉਹ ਲੀਡਰ? ਬਾਜਵਾ ਸਾਹਿਬ ਕਹਿੰਦੇ ਛੇ ਤਾਂ ਗੱਡੀਆਂ ਬੀਬੀ ਕੋਲ ਤੇ ਰੋਲੈਕਸ ਦੀ ਘੜੀ ਹੈ ਜਿਹੜੀ 30 ਲੱਖ ਦੀ ਹੈ। ਜੇ ਐਡਾ ਵੱਡਾ ਮਾਲ ਸੀ ਇਹਨਾਂ ਕੋਲੇ, ਬੀਬੀ ਕੋਲੇ, ਤੇ ਉਹਦੀ ਬੇਲ ਹੀ ਨਹੀਂ ਹੋਣੀ ਚਾਹੀਦੀ ਸੀ। ਤੇ ਫਿਰ ਗੌਰਮੈਂਟ ਨੇ ਬੇਲ ਦਾ ਵਿਰੋਧ ਕਿਉਂ ਨਹੀਂ ਕੀਤਾ ਉੱਥੇ ਕੋਰਟ 'ਚ? ਦੇਖੋ, ਇੱਥੇ ਕਾਨੂੰਨ, ਗੌਰਮੈਂਟ ਦੀ ਪਾਵਰ ਦੇ ਅੱਗੇ ਕਾਨੂੰਨ ਕਾਨੂੰਨ ਸਭ ਕੁਝ ਫੇਲ ਆ। ਗੌਰਮੈਂਟ ਦੀ, ਜਿਨ੍ਹਾਂ ਦੇ ਹੱਥ 'ਚ ਪਾਵਰ ਆ, ਉਹੀ ਕਾਨੂੰਨ ਆ, ਉਹੀ ਆ ਸਭ ਕੁਝ। ਉਹ ਕਾਨੂੰਨ ਨੂੰ ਜਿਵੇਂ ਮਰਜ਼ੀ ਚਲਾਉਣ, ਐ ਮਰੋੜਨ, ਐ ਕਿਸੇ ਦੇ ਗਲ ਨਜਾਇਜ਼ ਮੜ੍ਹ ਦੇਣ, ਯਾਨੀ ਕਿ ਸਾਰਾ ਕੁਝ ਜਿਹਦੇ ਕੋਲੇ ਪਾਵਰ ਆ, ਸਮਝ ਲਓ ਉਹੀ ਕਾਨੂੰਨ ਆ ਤੇ ਉਹੀ ਸਾਰਾ ਕੁਝ ਆ। ਤੇ ਹੁਣ ਉਹ ਨਜਾਇਜ਼ ਦੇਖ ਲਓ, ਆਪਾਂ ਹੁਣ ਇਹ ਤਾਂ ਕਹਿ ਹੀ ਨਹੀਂ ਸਕਦੇ ਜਾਇਜ਼ ਆ ਜਾਂ ਨਜਾਇਜ਼ ਆ। ਆਪਾਂ ਜੋ ਅੱਜ ਤੱਕ ਹੁਣ ਤੱਕ ਗੱਲ ਕਲੀਅਰ ਹੋਈ ਆ, ਆਪਾਂ ਉਹਦੇ ਉੱਤੇ ਗੱਲ ਕਰ ਸਕਦੇ ਹਾਂ ਵੀ ਉਹ ਕਹਿੰਦੇ 17 ਗ੍ਰਾਮ ਤਾਂ ਉਹਦੇ ਕੋਲੋਂ ਚਿੱਟਾ ਫੜਿਆ ਗਿਆ ਤੇ ਛੇ ਸੱਤ ਆਡੀ ਵੀ ਗੱਡੀ ਉਹਦੇ ਕੋਲੇ, ਛੇ ਗੱਡੀਆਂ ਨੇ ਜੀ ਉਹਦੇ ਕੋਲੇ। ਤੇ IPS, IAS, ਵੱਡੇ ਵੱਡੇ ਇਹਨਾਂ ਨਾਲ ਪੁਲਿਸ ਮੁਲਾਜ਼ਮਾਂ ਨਾਲ ਉਹਦੇ ਸਬੰਧ ਆ ਤੇ ਉਹ ਜਿਵੇਂ ਵੀ ਚਾਹਵੇ ਉਹ ਉਵੇਂ ਹੀ ਕਰ ਸਕਦੀ ਆ ਉਹਦੇ ਉੱਤੇ। ਉਹ ਯਾਨੀ ਕਿ ਬਹੁਤ ਪਾਵਰਫੁੱਲ ਆ, ਬੜਾ ਕੁਝ ਕਿਹਾ ਗਿਆ। ਤੇ ਹੁਣ ਉਹਦੀ ਬੇਲ ਹੋਣ ਤੋਂ ਬਾਅਦ ਕੋਈ ਨਹੀਂ ਲੱਭਦਾ, ਨਾ ਕੋਈ ਉਹਨੂੰ ਬਦਨਾਮ ਕਰਨ ਵਾਲਾ ਲੱਭਦਾ ਤੇ ਨਾ ਕੋਈ ਹੁਣ ਮੀਡੀਆ ਵਾਲੇ ਗੱਲ ਕਰਦੇ। ਹੁਣ ਕੱਲ੍ਹ SMTV ਵਾਲੇ ਸਰਦਾਰ ਮੱਕੜ ਸਾਹਿਬ ਗਏ ਆ, ਸਿਮਰਨਜੋਤ ਮੱਕੜ, ਤੇ ਉਹਨਾਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਆ, ਠੋਕ ਕੇ ਗੱਲਬਾਤ ਕੀਤੀ ਉਹਨਾਂ ਨੇ। ਤੇ ਠੋਕ ਕੇ ਗੱਲਬਾਤ ਕੀਤੀ ਹੈ। ਤੇ ਮੱਕੜ ਸਾਹਿਬ ਨਾਲ ਇੰਟਰਵਿਊ ਹੋਈ ਹੈ ਕੱਲ੍ਹ ਤੇ ਉਹਨੇ ਬੜੀ ਠੋਕ ਕੇ ਗੱਲਬਾਤ ਕੀਤੀ ਹੈ ਉਹਨਾਂ ਨਾਲ ਕਿ ਮੈਨੂੰ ਬਹੁਤ ਨਜਾਇਜ਼ ਫਸਾਇਆ ਗਿਆ, ਮੇਰੀ ਕੋਈ ਗੱਲ ਮੀਡੀਆ 'ਚ ਨਹੀਂ ਜਾਣ ਦਿੱਤੀ ਤੇ ਅੱਜ ਮੈਨੂੰ ਮੌਕਾ ਮਿਲਿਆ। ਤੇ ਮੈਂ ਉਹਨੇ ਬੜੀਆਂ ਚੀਜ਼ਾਂ ਦੇ ਜਿਹੜੇ ਕੈਮਰੇ ਲੈ ਕੇ ਉਹਨਾਂ ਦੇ ਘਰਾਂ ਦੇ ਅੱਗੇ ਪਹੁੰਚ ਜਾਂਦੇ ਸੀ ਵੀ ਹੁਣ ਢਾਹ ਕੇ ਵਿਖਾਓ ਘਰ, ਤੇ ਉਹ ਘਰ ਦੇ ਉੱਤੇ ਤਾਂ 50 ਲੱਖ ਰੁਪਈਆ ਲੋਨ, ਤੇ ਉਹ ਲੋਨ ਵਾਲੀ ਪ੍ਰਾਪਰਟੀ ਕਿਵੇਂ ਢਾਹ ਲੂਗੀ ਸਰਕਾਰ? ਤੇ ਨਾਲੇ ਉਹ ਚਿੱਟੇ ਵਾਲੀ ਕੋਈ ਅਜੇ ਗੱਲ ਹੀ ਕਲੀਅਰ ਨਹੀਂ ਹੋਈ ਕਿ ਉਹਨੇ ਚਿੱਟੇ ਦੀ ਸਮਗਲਿੰਗ ਕੀਤੀ ਹੈ ਜਾਂ ਨਹੀਂ ਕੀਤੀ।
ਬਸ ਇੱਕ ਮੀਡੀਆ ਟ੍ਰਾਇਲ ਤੇ ਬਦਨਾਮੀ ਤਾਂ ਜ਼ਰੂਰ ਹੋਈ ਹੈ ਉਹਦੀ, ਪਰ ਕੋਈ ਐਵੀਡੈਂਸ ਨਹੀਂ ਹੈ ਜਾਂ ਕੋਈ ਇਦਾਂ ਦੀ ਕੋਈ ਕਲੀਅਰ ਗੱਲ ਸਾਹਮਣੇ ਨਹੀਂ ਆਈ ਅਜੇ ਤੱਕ, ਜਿੱਥੋਂ ਇਹ ਪਤਾ ਲੱਗ ਸਕੇ ਕਿ ਉਹ ਵਿੱਚ ਇਨਵੋਲਵ ਆ ਜਾਂ ਉਹਦਾ ਕੋਈ ਰੋਲ ਆ। ਤੇ ਐਵੇਂ ਜਿਹੜੇ ਆਪਣੇ ਮੀਡੀਆ ਵਾਲੇ ਐਵੇਂ ਹੀ ਗੱਲ ਨੂੰ ਵਧਾ ਚੜ੍ਹਾ ਕੇ ਬੋਲਦੇ ਆ। ਤੇ ਹੁਣ ਉਹਨੇ ਉਹ ਵੀ ਕਿਹਾ ਵੀ ਮੇਰਾ ਉੱਥੇ ਜੋ ਘੜੀ ਹੈ, ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਦੀ ਗੱਲ ਹੁੰਦੀ ਕਿ 30 ਲੱਖ ਦੀ ਘੜੀ ਹੈ, ਤੇ ਉਹ ਕਹਿੰਦੀ ਹੁਣ ਉਹ ਘੜੀ ਦੀ ਵੀ ਇਨਕੁਆਇਰੀ ਕਰੋ ਵੀ ਉਹ ਕਿੰਨੇ ਦੀ ਘੜੀ ਹੈ ਤੇ ਕਿੱਥੋਂ ਆਈ ਹੈ ਤੇ ਉਹਦਾ ਸਾਰੀ ਕਲੀਅਰ ਗੱਲ ਕਰੋ। ਤੇ ਉਹ ਕਹਿੰਦੀ ਮੈਨੂੰ ਵੀ ਇਨਸਾਫ ਚਾਹੀਦਾ ਵੀ ਮੇਰਾ ਬਹੁਤ ਜ਼ਿਆਦਾ। ਤੇ ਦੂਜੀ ਗੱਲ ਪੰਜਾਬੀ ਆਪਣਾ ਗੁਰੂ ਸਾਹਿਬ ਨੇ ਦਾ ਜਿਹੜਾ ਚਲਾਇਆ ਸਿਧਾਂਤ ਆਪਣੇ, ਆਪਾਂ ਉਹਦੇ ਤੋਂ ਇੰਨਾ ਡਿੱਗ ਪੈਂਦੇ ਕਿ ਧੀ ਧਿਆਣੀ ਨੂੰ ਇੰਨਾ ਭੰਡਦੇ ਹੋ ਤੁਸੀਂ ਮੀਡੀਆ ਵਾਲਿਓ। ਤੇ ਕਈ ਲੋਕਾਂ ਨੇ ਹੋਰ ਵੀ ਵੀਡੀਓ ਪਾਈ ਤੇ ਬੜੀ ਜਾਣੀ ਉਹਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਕੀ ਪੂਰੀ ਵਾਹ ਲਾਈ ਕੀਤੀ, ਇੱਕ ਹਿਸਾਬ ਦੀ ਕਿਰਦਾਰ ਕੁਸ਼ੀ ਕੀਤੀ ਬਹੁਤ ਜ਼ਿਆਦਾ। ਤੇ ਜਦੋਂ ਹੁਣ ਬੇਲ ਹੋ ਗਈ ਤੇ ਜਦੋਂ ਗੱਲ ਕਲੀਅਰ ਹੋਈ ਤੇ ਹੁਣ ਸਾਰੇ ਸੁਸਰੀ ਵਾਂਗੂ ਸੌਂ ਗਏ ਆ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ, ਵੀ ਗੱਲ ਤਾਂ ਕੋਈ ਵੀ ਐਡੀ ਨਹੀਂ ਜਿੱਡਾ ਨੈਰੇਟਿਵ ਬਣਾਤਾ ਸੀ। ਤੇ ਹੁਣ ਮੈਂ ਕਹਿਣਾ ਚਾਹੁੰਦਾ ਉਹ ਬੀਬੀ ਅਮਨਦੀਪ ਆ ਜੋ ਵੀ ਜਿਨ੍ਹਾਂ ਨੇ ਤੁਹਾਡਾ ਕਿਰਦਾਰ ਕੁਸ਼ੀ ਕੀਤੀ ਹੈ, ਜੇ ਤੁਸੀਂ ਸੱਚੇ ਹੋ ਨਾ, ਜੇ ਤੁਸੀਂ ਚਿੱਟਾ ਨਹੀਂ ਵੇਚਦੇ ਜਾਂ ਇਦਾਂ ਦਾ ਕੋਈ ਵੀ ਅਨਲੀਗਲ ਕੰਮ ਨਹੀਂ ਤੁਸੀਂ ਕਰਦੇ, ਤੇ ਤੁਹਾਨੂੰ ਇਹਨਾਂ ਲੋਕਾਂ ਤੇ ਮਾਨਹਾਨੀ ਦੇ, ਡੈਫਾਮੇਸ਼ਨ ਦੇ ਕੇਸ ਪਾਓ ਇਹਨਾਂ ਸਾਰਿਆਂ ਤੇ, ਜਿੰਨਿਆਂ ਨੇ ਮੀਡੀਆ ਟ੍ਰਾਇਲ ਕੀਤਾ, ਜਿੰਨੇ ਕਹਿੰਦੇ ਸੀ ਘਰ ਢਾਓ। ਤੇ ਜੇ ਤੁਸੀਂ ਸੱਚੇ ਹੋ ਨਾ, ਇਹ ਕੰਮ ਜ਼ਰੂਰ ਕਰੋ, ਇਹ ਤੁਹਾਡੇ ਲਈ ਵੀ ਚੰਗਾ ਤੇ ਆਉਣ ਵਾਲੇ ਹੋਰ ਲੋਕਾਂ ਨੂੰ ਵੀ ਇਹਦੇ ਤੋਂ ਸਬਕ ਮਿਲੂਗਾ। ਤੇ ਕਿਸੇ ਦੀ ਧੀ ਧਿਆਣੀ ਨੂੰ ਇਦਾਂ ਬਿਨਾਂ ਵਜ੍ਹਾ, ਦੇਖੋ ਕੋਰਟ 'ਚ ਤਾਂ ਟ੍ਰਾਇਲ ਸੁਣਿਆ ਚੱਲਣਾ ਚਾਹੀਦਾ, ਜੋ ਲੀਗਲ ਰੂਲ ਆ ਜੋ, ਤੇ ਜਿਹੜਾ ਮੀਡੀਆ ਟ੍ਰਾਇਲ ਕਰਦਾ ਨਾ, ਇਹ ਦੇਖ ਲਓ ਬੰਦਾ ਭਾਵੇਂ ਗਿਲਟੀ ਹੋਵੇ ਜਾਂ ਨਾ ਹੋਵੇ, ਇਹ ਪਰ ਉਹਨੂੰ ਗਿਲਟੀ ਐਸਾ ਬਣਾ ਦਿੰਦਾ। ਕਈ ਹੁਣ ਲੋਕਾਂ ਦੇ ਤੱਕ ਇਹ ਗੱਲ ਜਾਣੀ ਨਹੀਂ ਕਿ ਉਹ ਨਹੀਂ ਸੱਚੀ ਆ, ਉਹਦੇ ਉੱਤੇ ਕੋਈ ਇਦਾਂ ਦੀ ਗੱਲ ਨਹੀਂ, ਇਹ ਤਾਂ ਨਜਾਇਜ਼ ਫਸਾਇਆ ਗਿਆ। ਤੇ ਜਿਨ੍ਹਾਂ ਤੱਕ ਇਹ ਗੱਲ ਨਾ ਗਈ, ਉਹਨਾਂ ਦੇ ਦਿਲ 'ਚ ਤਾਂ ਉਹੀ ਚੀਜ਼ ਭਰੀ ਗਈ ਨਾ ਕਿ ਅਮਨਦੀਪ ਚਿੱਟਾ ਵੇਚਦੀ ਹੈ, ਚਿੱਟਾ ਖਾਂਦੀ ਹੈ ਤੇ ਹੁਣ ਉਹਦੀ ਇਮੇਜ ਜੋ ਇਦਾਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਡਿਵੈਲਪ ਹੋ ਗਈ, ਜਿਨ੍ਹਾਂ ਨੇ ਉਹ ਗੱਲਾਂ ਸੁਣੀਆਂ। ਤੇ ਇਸ ਕਰਕੇ ਉਹਨੂੰ, ਅਮਨਦੀਪ ਨੂੰ ਕਹਿਣਾ ਚਾਹੁੰਨਾ ਮੈਂ ਕਿ ਤੁਸੀਂ ਇਦਾਂ ਦੇ ਬੰਦਿਆਂ ਤੇ ਕਾਰਵਾਈ ਕਰੋ ਜੇ ਸੱਚੇ ਹੋ, ਤੇ ਨਹੀਂ ਤਾਂ ਫਿਰ ਕਾਨੂੰਨ ਹੈਗਾ, ਉਹਦੀ ਇਨਕੁਆਇਰੀ ਚੱਲ ਰਹੀ ਹੈ, ਜੇ ਕੋਈ ਗੱਲ ਹੋਈ ਤੇ ਆ ਜੂਗੀ ਸਾਹਮਣੇ, ਤੇ ਜੇ ਕੋਈ ਨਾ ਹੋਈ ਤੇ ਫਿਰ ਕਾਨੂੰਨ ਨੂੰ ਆਪਣੇ ਆਪ ਵੀ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ। ਜੋ ਚਲੋ ਇੱਕ ਬੰਦੇ ਦੀ ਵੀ ਇਮੇਜ ਖਰਾਬ ਇਦਾਂ ਹੁੰਦੀ ਹੈ, ਪਰ ਕਿਸੇ ਬੀਬੀ ਦੀ ਤਾਂ ਇਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ ਕਿਸੇ ਦੇ ਕਿਰਦਾਰ ਤੇ, ਜਾਂ ਕਿੱਡੇ ਇਲਜ਼ਾਮ ਲਾਏ, ਕਿੰਨੇ ਲੋਕਾਂ ਨਾਲ ਸੰਬੰਧਾਂ ਦੇ ਇਲਜ਼ਾਮ ਲਾਏ, ਇਦਾਂ ਗੱਲ ਨਹੀਂ ਹੋਣੀ ਚਾਹੀਦੀ। ਐਡਾ ਬੰਦਾ ਕੋਈ ਗਿਰਿਆ ਨਹੀਂ ਹੁੰਦਾ, ਤੇ ਬੰਦੇ ਤੋਂ ਜ਼ਿਆਦਾ ਕਿਰਦਾਰ ਹੁੰਦਾ ਔਰਤ ਦਾ। ਤੇ ਇਸ ਕਰਕੇ ਕਿਸੇ ਵੀ ਔਰਤ ਨੂੰ, ਕਿਸੇ ਧੀ ਧਿਆਣੀ ਨੂੰ ਇਦਾਂ ਦੇ ਇਲਜ਼ਾਮ ਲਾਉਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਦੇ ਆਪਦੇ ਘਰੇ ਧੀਆਂ ਭੈਣਾਂ ਹੈ ਨਹੀਂ, ਜੇ ਕੱਲ੍ਹ ਨੂੰ ਉਹਨਾਂ ਤੇ ਕੋਈ ਇਦਾਂ ਦੀ ਗੱਲ ਹੋ ਜੇ। ਤੇ ਦੂਜੀ ਗੱਲ, ਇੱਕ ਸੁਖਪਾਲ ਖਹਿਰਾ ਨੇ ਰਿਕਾਰਡਿੰਗ ਜਾਰੀ ਕੀਤੀ ਸੀ, ਉਹਨੇ ਵੀ ਬੜਾ ਕੁਝ ਕਿਹਾ ਕਿ ਇਹਦੇ ਤੇ ਇਲਜ਼ਾਮ ਲਾਏ ਬੜੇ ਜ਼ਿਆਦਾ। ਤੇ ਖਹਿਰਾ ਸਾਹਿਬ ਵੈਸੇ ਤਾਂ ਕੋਈ ਇਦਾਂ ਹਵਾ 'ਚ ਗੱਲ ਨਹੀਂ ਕਰਦੇ, ਜੇ ਉਹਨਾਂ ਦੇ ਕੋਲੇ ਕੋਈ ਐਵੀਡੈਂਸ ਹੋਊਗਾ ਤੇ ਤਾਂ ਹੀ ਕੀਤੀ ਹੋਣੀ ਉਹਨਾਂ ਨੇ। ਤੇ ਖਹਿਰਾ ਸਾਹਿਬ ਨੂੰ ਵੀ ਕਲੀਅਰ ਗੱਲ ਕਰਨੀ ਚਾਹੀਦੀ ਹੈ ਵੀ ਜੇ ਏਡੇ ਜ਼ਿਆਦਾ ਇਨਵੋਲਵ ਆ ਜਾਂ ਇੰਨੇ ਮਾੜੇ ਕੰਮਾਂ ਦੇ ਵਿੱਚ ਮੁਲੱਵਸ ਆ ਉਹ ਬੀਬੀ, ਤੇ ਫਿਰ ਉਹਦੀ ਬੇਲ ਕਿੱਦਾਂ ਹੋ ਗਈ? ਬੇਲ ਨਹੀਂ ਹੋਣੀ ਚਾਹੀਦੀ ਉਹਦੀ, ਕਿਉਂਕਿ ਇਦਾਂ ਦੇ ਜੋ ਲੋਕ ਨੇ ਉਹਨਾਂ ਦੇ ਪਬਲਿਕ ਦੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ, ਉਹਨਾਂ ਨੂੰ ਰੱਖਣਾ ਚਾਹੀਦਾ ਸਲਾਖਾਂ ਦੇ ਪਿੱਛੇ ਹੀ। ਤੇ ਜੇ ਉਹ ਬੀਬੀ ਸੱਚੀ ਹੈ, ਫਿਰ ਇਹ ਸਾਰਿਆਂ ਤੇ ਐਸੀ ਸ਼ਿਕੰਜਾ ਕਾਨੂੰਨ ਨੂੰ ਕੱਸਣਾ ਚਾਹੀਦਾ, ਤਾਂ ਜੋ ਅੱਗੇ ਤੋਂ ਕੋਈ ਵੀ ਇਦਾਂ ਦਾ ਮੀਡੀਆ ਟ੍ਰਾਇਲ ਨਾ ਹੋ ਸਕੇ। ਤੇ ਮੈਂ ਅਦਾਲਤਾਂ ਨੂੰ ਵੀ ਰਿਕੁਐਸਟ ਕਰਦਾ ਕਿ ਇਹ ਜੋ ਮੀਡੀਆ ਟ੍ਰਾਇਲ ਚੱਲਦਾ, ਤੁਹਾਨੂੰ ਵੀ ਕੋਗਨੀਜੈਂਸ ਲੈਣਾ ਚਾਹੀਦਾ ਤੇ ਇਦਾਂ ਕਿਸੇ ਦੇ ਕਿਰਦਾਰ ਤੇ ਸਵਾਲੀਆ ਚਿੰਨ੍ਹ ਨਹੀਂ ਲੱਗਣ ਦੇਣਾ ਚਾਹੀਦਾ। ਕਾਨੂੰਨ ਹੀ ਪ੍ਰੋਟੈਕਟ ਕਰ ਸਕਦਾ ਹਰ ਚੀਜ਼, ਤੇ ਇਸ ਕਰਕੇ ਕਾਨੂੰਨ ਹੀ ਇਸ ਤੇ ਕੰਮ ਕਰੇ ਤੇ ਨਜਾਇਜ਼ ਕਿਸੇ ਤੇ ਟੀਕਾ ਟਿੱਪਣੀ ਕਰਨ ਵਾਲਿਆਂ ਨੂੰ ਜ਼ਰੂਰ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ। ਜੇ ਬੀਬੀ ਸੱਚੀ ਹੈ ਤੇ ਉਹਦੇ ਤੇ ਜ਼ਰੂਰ ਉਹਨੂੰ ਇਨਸਾਫ ਮਿਲਣਾ ਚਾਹੀਦਾ। ਜੇ ਉਹ ਗਲਤ ਆ ਜੇ ਉਹਨੇ ਕੋਈ ਗਲਤ ਕੰਮ ਕੀਤੇ ਆ, ਚਿੱਟਾ ਖਾਧਾ ਜਾਂ ਚਿੱਟਾ ਵੇਚਿਆ, ਫੇਰ ਨਹੀਂ ਉਹਨੂੰ ਬਖਸ਼ਣਾ ਚਾਹੀਦਾ। ਚਲੋ ਬੇਲ ਹੋ ਗਈ, ਠੀਕ ਆ, ਪਰ ਟ੍ਰਾਇਲ ਤਾਂ ਚੱਲ ਰਿਹਾ ਨਾ। ਤੇ ਕੋਰਟ ਦੇ ਵਿੱਚੋਂ ਜੋ ਇਨਸਾਫ ਸਹੀ ਮਾਇਨੇ 'ਚ ਹੋਣਾ ਚਾਹੀਦਾ, ਉਹ ਮਿਲੇ। ਇੰਨੀਆਂ ਬੇਨਤੀਆਂ ਸੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਪੰਜਾਬੀਓ, ਤੁਸੀਂ ਕਈ ਭੈਣ ਭਰਾ ਲਾਈਕ ਵੀ ਕਰ ਲੈਂਦੇ, ਵੇਖ ਲੈਂਦੇ, ਲਾਈਕ ਨਹੀਂ ਕਰਦੇ ਤੇ ਫੋਲੋ ਵੀ ਨਹੀਂ ਕਰਦੇ। ਤੇ ਤੁਸੀਂ ਲੋਕਾਂ ਦੀਆਂ ਇੰਨੀਆਂ ਵੀਡੀਓ ਦੇਖਦੇ ਹੋ, ਸਾਡੀ ਵੀ ਦੇਖ ਲਿਆ ਕਰੋ, ਲਾਈਕ ਫੋਲੋ ਕਰ ਲਿਆ ਕਰੋ, ਤਾਂ ਜੋ ਬੰਦੇ ਨੂੰ ਹੋਰ ਹੌਸਲਾ ਮਿਲਦਾ ਤੇ ਹੋਰ ਵਧੀਆ ਤਰੀਕੇ ਨਾਲ ਬੈਸਟ ਵੀਡੀਓ ਬਣਾਉਂਦਾ ਕੰਮ। ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜ਼ਰੂਰ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਹੋਰ ਕੰਟੈਂਟ ਕ੍ਰੀਏਟ ਕਰ ਸਕੀਏ। Thank you.